ਭਾਜੀ ਸਮੁੰਦੜੇ ਤੋਂ, ਇਹਨਾਂ ਦੇ ਆਪਾਂ ਵਿਚਾਰ ਸੁਣਦੇ ਆ। ਸ਼ਿਵਮ ਭਾਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਲੈਫਟੀਨੈਂਟ ਸ਼ਿਵਮ ਕੌਸ਼ਲ ਹੈ। ਮੈਂ ਹਾਲ ਹੀ ਵਿੱਚ ਕਮਿਸ਼ਨ ਹੋਇਆ ਸੀ ਇੰਡੀਅਨ ਆਰਮੀ ਵਿੱਚ, ਤੇ ਜਰਨੀ ਦੀ ਗੱਲ ਕਰੀਏ ਤਾਂ ਮਿਹਨਤ ਤਾਂ ਭਾਜੀ ਕਾਫੀ ਲੱਗਦੀ ਹੈ, ਠੀਕ ਹੈ ਜੀ, ਕਿਉਂਕਿ ਜਿੱਦਾਂ ਪਹਿਲਾਂ ਐਗਜ਼ਾਮ ਹੁੰਦਾ, ਫਿਰ ਉਹਦੇ ਬਾਅਦ ਪੰਜ ਦਿਨਾਂ ਦੀ ਇੰਟਰਵਿਊ ਹੁੰਦਾ, ਜਿਹਨੂੰ ਸਰਵਿਸ ਸਿਲੈਕਸ਼ਨ ਬੋਰਡ ਦਾ ਇੰਟਰਵਿਊ ਕਹਿੰਦੇ ਨੇ। ਉਹਦੇ ਬਾਅਦ ਇਸ ਜਰਨੀ ਦੇ ਵਿੱਚ ਸਭ ਤੋਂ ਬੜਾ ਰੋਲ ਤਾਂ ਉਹਦਾ ਮੈਂ ਪੇਰੈਂਟਸ ਦਾ ਹੀ ਮੰਨਦਾ ਜੀ, ਕਿਉਂਕਿ ਪੇਰੈਂਟਸ ਹੀ ਜਿਹੜੇ ਹੁੰਦੇ ਆ ਤੁਹਾਡੇ ਵਿੱਚ ਹਮੇਸ਼ਾ ਹੌਸਲਾ ਤੇ ਜੋਸ਼ ਭਰੇ ਰੱਖਦੇ ਨੇ। ਕਿਉਂਕਿ ਜਿੱਦਾਂ ਮੈਂ ਵੀ ਪਹਿਲੇ ਅਟੈਂਪਟ 'ਚ ਤਾਂ ਨਹੀਂ ਹੋਇਆ, ਮੈਂ ਕਈ ਵਾਰ ਐਗਜ਼ਾਮ ਦਿੱਤੇ ਤੇ ਘਰ ਦੇ ਜਿਹੜੇ ਹਮੇਸ਼ਾ ਨਾਲ ਰਹੇ, ਠੀਕ ਹੈ ਜੀ, ਤੇ ਬਾਕੀ ਮੈਂ ਵੀ ਹਿੰਮਤ ਨਹੀਂ ਛੱਡੀ ਜੀ। ਤੇ ਮੇਨ ਜਿਹੜਾ ਇੱਕ ਹੋਰ ਰੋਲ ਹੈ, ਉਹ ਤੁਹਾਡੇ ਫਰੈਂਡ ਸਰਕਲ ਦਾ ਹੁੰਦਾ। ਤਾਂ ਆਪਣੇ ਜਿਹੜੇ ਫਰੈਂਡਸ ਹੈ, ਉਹ ਹਮੇਸ਼ਾ ਵਾਈਜ਼ਲੀ, ਮਤਲਬ ਸਮਝਦਾਰੀ ਨਾਲ ਚੂਜ਼ ਕਰੋ। ਉਹ ਬੱਚਿਆਂ ਨੂੰ ਚੂਜ਼ ਕਰੋ ਕਿ ਜਿਹੜੇ ਤੁਹਾਡੇ ਤੁਹਾਡੀ ਗਰੋਥ ਵਿੱਚ ਕੁਛ ਨਾ ਕੁਛ ਯੋਗਦਾਨ ਦੇਣ, ਉਹ ਜ਼ਿਆਦਾ ਵਧੀਆ ਰਹਿੰਦਾ ਜੀ। ਤੇ ਬਾਕੀ ਭਾਜੀ ਟੂਰਨਾਮੈਂਟ ਬਾਰੇ, ਬਹੁਤ ਵਧੀਆ ਟੂਰਨਾਮੈਂਟ ਕਰਾ ਰਹੇ ਹੋ, ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਜਿੱਦਾਂ ਅੱਜ ਕੱਲ੍ਹ ਜਿਹੜੇ ਯੁਵਾ ਨਸ਼ੇ ਨੁਸ਼ਿਆਂ ਨੂੰ ਜਾ ਰਹੇ ਆ ਤੇ ਤੁਸੀਂ ਸਪੋਰਟਸ ਨੂੰ ਪ੍ਰਮੋਟ ਕਰ ਰਹੇ ਹੋ, ਤਾਂ ਇੱਕ ਤਰ੍ਹਾਂ ਦਾ ਐਥਲੈਟਿਜ਼ਮ ਜਿਹੜਾ ਬੱਚਿਆਂ 'ਚ ਹੈ ਉਹ ਭਰ ਰਿਹਾ। ਤੇ ਬਾਕੀ ਮੈਨੇਜਮੈਂਟ ਕਰਨੀ ਤਾਂ ਬਹੁਤ ਔਖੀ ਹੈ, ਭਾਵੇਂ ਜੇ ਅਸੀਂ ਪਿੰਡ ਵਿੱਚ ਛਬੀਲੀ ਲਾਣੀ ਛਬੀਲ ਲਾਣੀ ਹੋਵੇ ਤਾਂ ਵੀ ਚਾਰ ਬੰਦੇ ਜਿਹੜੇ ਇਕੱਠੇ ਕਰਨੇ ਔਖੇ ਹੋ ਜਾਂਦੇ, ਤੇ ਤੁਸੀਂ ਐਡੇ ਬੜੇ ਪੱਧਰ ਤੇ ਕਾਫੀ ਨਾ ਟੂਰਨਾਮੈਂਟ ਕਰਾ ਰਹੇ ਹੋ, ਤਾਂ ਇਹ ਬਹੁਤ ਵਧੀਆ ਗੱਲ ਹੈ। ਤੇ ਬਾਕੀ ਇੰਤਜ਼ਾਮ ਵੀ ਵਧੀਆ ਸੀਗਾ ਜੀ, ਬਾਕੀ ਰਿਫਰੈਸ਼ਮੈਂਟ ਵਗੈਰਾ ਤੇ ਆਪਣਾ ਜਿਹੜਾ ਪਾਣੀ ਦਾ ਹੋਰ ਪ੍ਰਬੰਧ ਸੀਗਾ, ਸਭ ਠੀਕ ਸੀਗਾ ਜੀ। ਪਿੱਚ ਜਿਹੜੀ ਹੈ ਵਧੀਆ ਮੇਨਟੇਨ ਕੀਤੀ, ਵਿੱਚ ਮੀਂਹ ਵੀ ਆਇਆ ਤਾਂ ਉਹਦੇ ਲਈ ਵੀ ਤੁਸੀਂ ਜਿੱਦਾਂ ਇੱਕਦਮ ਕਵਰ ਲਿਆਂਦੇ, ਤੇ ਉਹ ਵੀ ਵਧੀਆ ਸੀਗਾ ਜੀ। ਤੇ ਆਉਣ ਵਾਲੇ ਟਾਈਮ 'ਚ ਵਧੀਆ ਜੀ, ਜੇ ਪੰਜਾਬ ਪੰਜਾਬ ਦੇ ਵਿੱਚ ਤਾਂ ਇਹ ਗੱਲ ਹੈਗੀ ਹੈ ਕਿ ਟੂਰਨਾਮੈਂਟ ਪਿੰਡਾਂ 'ਚ ਹੁੰਦੇ ਰਹਿੰਦੇ ਆ, ਤੇ ਜਿਹਦੇ ਕਰਕੇ ਜਿਹੜੇ ਯੁਵਾ ਉਹ ਵਧੀਆ ਫਿੱਟ ਹੈਲਦੀ ਰਹਿੰਦੇ ਨੇ। ਤੇ ਮੈਂ ਇਹੀ ਕਹਾਂਗਾ ਜੀ, ਜੇ ਹੁਣ ਬੱਚੇ ਮਿਹਨਤ ਕਰਨ ਜੀ, ਤੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਆਪਣਾ ਹਰੇਕ ਪਾਸੇ ਨੂੰ ਨਿਕਲ ਜਾਂਦੇ ਜੀ, ਪੁਲਿਸ ਵਿੱਚ ਪੁਲਿਸ ਵਿੱਚ ਨਿਕਲਦੀਆਂ ਜੀ, ਠੀਕ ਹੈ ਜੀ, ਭਰਤੀਆਂ ਤੇ ਹੋਰ ਵਿਭਾਗਾਂ 'ਚ ਨਿਕਲਦੀਆਂ। ਈਵਨ ਮੈਂ ਤਾਂ ਇਹ ਕਹਾਂਗਾ, ਜੇ ਜਿੱਦਾਂ ਮੈਂ ਆਪਣਾ ਨੰਬਰ ਇਹ ਦੇ ਜਾਵਾਂਗਾ ਜੀ, ਜੇ ਕਿਸੇ ਨੂੰ ਕੋਈ ਗਾਈਡੈਂਸ ਚਾਹੀਦੀ ਹੋਵੇ ਤਾਂ ਬਹੁਤ ਮੈਂ ਮਤਲਬ ਖੁਸ਼ੀ ਮਹਿਸੂਸ ਕਰਾਂਗਾ ਉਹਨਾਂ ਨੂੰ ਗਾਈਡ ਕਰਨ ਦੇ ਵਿੱਚ, ਠੀਕ ਹੈ ਜੀ। ਸਾਨੂੰ ਵੀ ਕਿਸੇ ਨੇ ਗਾਈਡ ਹੀ ਕੀਤਾ ਸੀਗਾ, ਸਾਡੇ ਵੀ ਸੀਨੀਅਰ ਸੀਗੇ। ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਪੜ੍ਹਿਆ, ਤੇ ਉੱਥੇ ਸਾਡੇ ਸੀਨੀਅਰ ਸੀ ਜਿਹਨੇ ਸਾਨੂੰ ਗਾਈਡ ਕੀਤਾ, ਤੇ ਉਹ ਹੋਰ ਵਧੀਆ ਹੋ ਜਾਏਗਾ ਜੀ ਜੇ ਆਪਾਂ ਚਾਰ ਬੱਚਿਆਂ ਨੂੰ ਗਾਈਡ ਕਰੀਏ ਜੀ। ਠੀਕ ਹੈ ਜੀ, ਧੰਨਵਾਦ ਜੀ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਸ਼ਿਵਮ ਭਾਜੀ ਲਈ। ਇਹ ਮੇਰੇ ਦਿਮਾਗ ਵਿੱਚ ਇੱਕ ਗੱਲ ਆ ਰਹੀ ਹੈ, ਕਹਿੰਦੇ ਕਿ ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਇੱਕ ਵਾਰ ਜ਼ੋਰਦਾਰ ਤਾੜੀਆਂ ਸ਼ਿਵਮ ਭਾਜੀ ਲਈ, ਜਿਹੜੇ ਐਡੇ ਵੱਡੇ ਮੁਕਾਮ ਤੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ ਆਪਣੇ ਵਿਚਾਰ ਸਾਂਝੇ ਕਰਨ ਲਈ। ਤੇ।